ਮੁਅੱਤਲ DIG Harcharan Singh Bhullar ਮਾਮਲੇ ਦੇ ਵਿੱਚ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਜਿੱਥੇ ਮੁਅੱਤਲ DIG ਨੇ ਜੇਲ੍ਹ ਦੇ ਵਿੱਚ ਗੱਦੇ ਦੀ ਡਿਮਾਂਡ ਰੱਖ ਦਿੱਤੀ ਹੈ ਅਤੇ ਇਹ ਡਿਮਾਂਡ ਸੀਬੀਆਈ ਕੋਲ ਰੱਖੀ। ਉਹਨਾਂ ਨੇ ਕਿਹਾ ਕਿ ਮੇਰੀ ਪਿੱਠ ਦੇ ਵਿੱਚ ਦਰਦ ਹੈ ਤੇ ਮੈਨੂੰ ਇੱਕ ਗੱਦਾ ਦਿੱਤਾ ਜਾਵੇ। ਦਰਅਸਲ ਹਰਚਰਨ ਸਿੰਘ ਭੁੱਲਰ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਬੁੜੈਲ ਜੇਲ੍ਹ ਦੇ ਵਿੱਚ ਬੰਦ ਹਨ ਅਤੇ ਉਹਨਾਂ ਨੂੰ ਪਿਛਲੇ ਪੰਦਰਾਂ ਦਿਨਾਂ ਤੋਂ ਜਿਹੜਾ ਗੱਦਾ ਨਹੀਂ ਦਿੱਤਾ ਗਿਆ ਸੀ ਅਤੇ ਉਹ ਫਰਸ਼ ਤੇ ਹੀ ਸੋ ਰਹੇ ਸਨ। ਪਰ ਹੁਣ ਪ੍ਰਸ਼ਾਸਨ ਨੂੰ ਉਹਨਾਂ ਨੇ ਗੁਹਾਰ ਲਗਾਈ ਹੈ ਕਿ ਮੈਨੂੰ ਗੱਦਾ ਦੇ ਦਿਓ, ਮੈਂ ਗੱਦੇ ਤੋਂ ਬਿਨਾਂ ਨਹੀਂ ਸੋ ਸਕਦਾ, ਮੇਰੀ ਸਿਹਤ ਹੈ ਜਿਹੜੀ ਉਹ ਖਰਾਬ ਹੈ। ਉਹਨਾਂ ਨੇ ਮੈਡੀਕਲ ਜਿਹੜੀ ਰਿਪੋਰਟ ਹੈ ਉਹ ਵੀ ਪੇਸ਼ ਕੀਤੀ, ਪਰ ਸੀਬੀਆਈ ਦੀ ਵਿਸ਼ੇਸ਼ ਕੋਰਟ ਨੇ ਕਿਹਾ ਹੈ ਕਿ ਤੁਸੀਂ ਇਹ ਆਵੇਦਨ ਹੈ ਜਿਹੜਾ ਜੇਲ੍ਹ ਦੇ ਵਿੱਚ ਦੇ ਸਕਦੇ ਹੋ, ਇਹ ਸਾਡੇ ਕੋਲ ਤੁਸੀਂ ਪੇਸ਼ ਨਹੀਂ ਕਰ ਸਕਦੇ। ਸੋ ਹੁਣ ਜਿਹੜਾ ਇਹ ਦੇਖਣਾ ਹੋਵੇਗਾ ਕਿ ਉਹਨਾਂ ਨੂੰ ਇਹ ਗੱਦਾ ਜਿਹੜਾ ਮਿਲੇਗਾ ਜਾਂ ਨਹੀਂ। ਪਰ ਹਰਚਰਨ ਸਿੰਘ ਭੁੱਲਰ ਦੀਆਂ ਮੁਸ਼ਕਲਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਹਨ, ਕਿਉਂਕਿ ਜਿਹੜੇ ਸੋਫਿਆਂ ਤੇ, ਮਹਿੰਗੇ ਸੋਫਿਆਂ ਤੇ ਸੌਣ ਵਾਲੇ, ਮਹਿੰਗੇ ਬੈੱਡਾਂ ਤੇ ਸੌਣ ਵਾਲੇ ਅਕਸਰ ਹੁਣ ਫਰਸ਼ ਤੇ ਸੋ ਰਹੇ ਹਨ ਅਤੇ ਉਹਨਾਂ ਨੂੰ ਫਰਸ਼ ਉੱਤੇ ਨੀਂਦ ਨਹੀਂ ਆ ਰਹੀ ਅਤੇ ਇਸ ਕਰਕੇ ਉਹਨਾਂ ਨੇ ਗੱਦੇ ਦੀ ਜਿਹੜੀ ਡਿਮਾਂਡ ਕੀਤੀ ਗਈ ਹੈ। ਸੀਬੀਆਈ ਅਦਾਲਤ ਨੇ ਅਰਜ਼ੀ ਬੁੜੈਲ ਜੇਲ੍ਹ ਸੁਪਰਡੈਂਟ ਨੂੰ ਭੇਜ ਦਿੱਤੀ, ਜਿਸ ਵਿੱਚ ਕਿਹਾ ਗਿਆ ਸੀ ਕਿ ਜੇਕਰ ਜੇਲ੍ਹ ਮੈਨੂਅਲ ਦੇ ਤਹਿਤ ਇਹ ਸੰਭਵ ਹੈ ਤਾਂ ਇਸ ਤੇ ਵਿਚਾਰ ਕੀਤਾ ਜਾਣਾ ਚਾਹੀਦਾ ਹੈ। DIG ਭੁੱਲਰ ਨੂੰ ਸੀਬੀਆਈ ਨੇ ਸੋਲਾਂ ਅਕਤੂਬਰ ਨੂੰ ਪੰਜ ਲੱਖ ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਸੀ ਅਤੇ ਭੁੱਲਰ ਦੇ ਨਾਲ ਉਸ ਦੇ ਵਿਚੋਲੇ ਕ੍ਰਿਸ਼ਨੂ ਨੂੰ ਵੀ ਜਿਹੜਾ ਗ੍ਰਿਫਤਾਰ ਕੀਤਾ ਸੀ। ਪਰ ਇੱਕ ਤਾਜ਼ਾ ਅਪਡੇਟ ਦੇ ਅਨੁਸਾਰ ਹੁਣ ਮੁਅੱਤਲ DIG ਨੇ ਇੱਕ ਗੱਦੇ ਦੀ ਜਿਹੜੀ ਮੰਗ ਕਰ ਦਿੱਤੀ ਹੈ ਅਤੇ ਕਿਹਾ ਹੈ ਕਿ ਮੇਰੀ ਸਿਹਤ ਖਰਾਬ ਹੈ, ਠੀਕ ਨਹੀਂ ਰਹਿੰਦੀ, ਮੈਨੂੰ ਗੱਦੇ ਤੋਂ ਬਿਨਾਂ ਨੀਂਦ ਨਹੀਂ ਆਉਂਦੀ ਅਤੇ ਪੰਦਰਾਂ ਦਿਨਾਂ ਤੋਂ ਮੈਂ ਸੁੱਤਾ ਨਹੀਂ ਅਤੇ ਪੰਦਰਾਂ ਦਿਨਾਂ ਤੋਂ ਮੈਂ ਬਿਨਾਂ ਗੱਦੇ ਤੋਂ ਫਰਸ਼ ਉੱਤੇ ਹੀ ਸੋ ਰਿਹਾ। ਸੋ ਅਦਾਲਤ ਨੇ ਉਸ ਨੂੰ ਜੇਲ੍ਹ ਭੇਜ ਦਿੱਤਾ। ਉਹ ਚੌਦਾਂ ਦਿਨ ਲਈ ਪਹਿਲਾਂ ਨਿਆਂਇਕ ਹਿਰਾਸਤ ਵਿੱਚ ਰਿਹਾ। ਇਸ ਦੌਰਾਨ ਉਸ ਨੂੰ ਜੇਲ੍ਹ ਪ੍ਰਸ਼ਾਸਨ ਵੱਲੋਂ ਗੱਦਾ ਨਹੀਂ ਦਿੱਤਾ ਗਿਆ ਸੀ। ਇਸ ਤੋਂ ਬਾਅਦ ਸੀਬੀਆਈ ਨੇ ਉਸ ਨੂੰ ਦੋ ਵੱਖ-ਵੱਖ ਸੈਸ਼ਨਾਂ ਵਿੱਚ ਦਸ ਦਿਨਾਂ ਦਾ ਰਿਮਾਂਡ ਦਿੱਤਾ। ਮੰਗਲਵਾਰ ਨੂੰ ਕੋਈ ਰਿਮਾਂਡ ਨਹੀਂ ਮੰਗਿਆ ਗਿਆ। ਫਿਲਹਾਲ ਵੀਹ ਨਵੰਬਰ ਤੱਕ ਉਹਨਾਂ ਨੂੰ ਹੁਣ ਜਿਹੜਾ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ। ਇਸੇ ਹੀ ਸੁਣਵਾਈ ਦੇ ਦੌਰਾਨ ਜਿਹੜੀ ਸਤਾਰਾਂ ਤਰੀਕ ਨੂੰ ਚੱਲ ਰਹੀ ਸੀ ਸੁਣਵਾਈ, ਅਤੇ ਉਸੇ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਮੈਨੂੰ ਜਿਹੜਾ ਗੱਦਾ ਚਾਹੀਦਾ ਹੈ, ਮੈਨੂੰ ਨੀਂਦ ਨਹੀਂ ਆਉਂਦੀ, ਮੇਰੀ ਜਿਹੜੀ ਪਿੱਠ ਦੇ ਵਿੱਚ ਦਰਦ ਹੈ, ਇਸ ਕਰਕੇ ਉਹਨਾਂ ਨੇ ਇਹ ਸੀਬੀਆਈ ਨੂੰ ਗੁਹਾਰ ਲਗਾਈ ਹੈ। ਸੋ ਫਿਲਹਾਲ ਹੁਣ ਸੀਬੀਆਈ ਦੀ ਵਿਸ਼ੇਸ਼ ਅਦਾਲਤ ਨੇ ਉਹਨਾਂ ਨੂੰ ਜਿਹੜਾ ਵੀਹ ਨਵੰਬਰ ਤੱਕ ਦੀ ਜੁਡੀਸ਼ੀਅਲ ਹਿਰਾਸਤ ਦੇ ਵਿੱਚ ਭੇਜ ਦਿੱਤਾ ਹੈ ਅਤੇ ਉਹਨਾਂ ਦੀ ਮੁਸ਼ਕਲਾਂ ਦੇ ਵਿੱਚ ਲਗਾਤਾਰ ਵਾਧਾ ਕਰ ਦਿੱਤਾ ਗਿਆ। ਹੁਣ ਇੱਕ ਵੱਡੀ ਅਪਡੇਟ ਇਹ ਵੀ ਨਿਕਲ ਕੇ ਆਈ ਹੈ ਕਿ ਵਿਚੋਲੇ ਕ੍ਰਿਸ਼ਨੂ ਨੂੰ ਜੇਲ੍ਹ ਦੇ ਵਿੱਚ DIG Harcharan Singh Bhullar ਦੇ ਨਾਲ ਨਹੀਂ ਮਿਲਣ ਦਿੱਤਾ ਜਾਵੇਗਾ। ਪਹਿਲਾਂ ਉਹ ਮਿਲ ਸਕਦੇ ਸਨ, ਗੱਲਬਾਤ ਕਰ ਸਕਦੇ ਸਨ। ਪਰ ਹੁਣ ਤਾਜ਼ਾ ਜਿਹੜੀ ਸੁਣਵਾਈ ਹੋਈ ਹੈ, ਉਸ ਦੇ ਵਿੱਚ ਕਿਹਾ ਗਿਆ ਹੈ ਕਿ ਵਿਚੋਲਾ ਕ੍ਰਿਸ਼ਨੂ ਜਿਹੜਾ ਮੁਅੱਤਲ DIG ਨਾਲ ਹੁਣ ਜੇਲ੍ਹ ਦੇ ਵਿੱਚ ਮੁਲਾਕਾਤ ਨਹੀਂ ਕਰ ਸਕੇਗਾ, ਕਿਉਂਕਿ ਵਿਚੋਲੇ ਕ੍ਰਿਸ਼ਨੂ ਨੇ ਕਈ ਅਹਿਮ ਖੁਲਾਸੇ ਕੀਤੇ ਹਨ। ਇਹਨਾਂ ਖੁਲਾਸਿਆਂ ਦੇ ਵਿੱਚ ਉਸ ਨੂੰ ਧਮਕੀਆਂ ਵੀ ਮਿਲ ਸਕਦੀਆਂ ਹਨ ਅਤੇ ਸੀਬੀਆਈ ਨੇ ਇਹ ਵੀ ਕਿਹਾ ਹੈ ਕਿ ਵਿਚੋਲਾ ਕ੍ਰਿਸ਼ਨੂ ਹੈ ਜਿਹੜਾ ਉਹ ਸਰਕਾਰੀ ਗਵਾਹ ਬਣਨ ਨੂੰ ਤਿਆਰ ਹੋ ਚੁੱਕਿਆ ਹੈ। ਇਹ ਇੱਕ ਵੱਡੀ ਅਪਡੇਟ ਹੈ ਕਿ ਵਿਚੋਲਾ ਕ੍ਰਿਸ਼ਨੂ ਸਰਕਾਰੀ ਗਵਾਹ ਬਣ ਕੇ ਹੁਣ ਵੱਡੇ ਖੁਲਾਸੇ ਕਰ ਸਕਦਾ ਹੈ। ਇਸ ਕਰਕੇ ਦੋਵਾਂ ਦੀ ਮੁਲਾਕਾਤ ਨਹੀਂ ਹੋਣ ਦਿੱਤੀ ਜਾਵੇਗੀ, ਕਿਉਂਕਿ ਵਿਚੋਲੇ ਕ੍ਰਿਸ਼ਨੂ ਨੂੰ DIG ਤੋਂ ਧਮਕੀਆਂ ਮਿਲ ਸਕਦੀਆਂ ਹਨ, DIG ਆਪਣਾ ਪ੍ਰਭਾਵ ਪਾ ਸਕਦੇ ਹਨ। ਇਸ ਕਰਕੇ ਹੁਣ ਉਹਨਾਂ ਨੂੰ ਜੇਲ੍ਹ ਦੇ ਵਿੱਚ ਹੈ ਜਿਹੜਾ ਨਹੀਂ ਮਿਲਣ ਦਿੱਤਾ ਜਾਵੇਗਾ। ਪਰ ਇੱਕ ਜਿਹੜਾ ਤਾਜ਼ਾ ਅਪਡੇਟ ਸਾਹਮਣੇ ਆ ਰਹੀ ਹੈ ਕਿ ਹੁਣ ਮਹਿੰਗੇ ਗੱਦਿਆਂ ਤੇ ਸੌਣ ਵਾਲੇ DIG, ਮਹਿੰਗੇ ਸੋਫਿਆਂ ਤੇ ਸੌਣ ਵਾਲੇ DIG, ਜਦੋਂ ਹੁਣ ਉਹਨਾਂ ਦੀ ਪਿੱਠ ਦੁਖਣ ਲੱਗ ਗਈ ਤਾਂ ਉਹਨਾਂ ਨੇ ਹੁਣ ਜੇਲ੍ਹ ਦੇ ਵਿੱਚ ਇੱਕ ਗੱਦੇ ਦੀ ਡਿਮਾਂਡ ਰੱਖ ਦਿੱਤੀ ਹੈ। ਸੋ ਇੱਕ ਵੱਡੀ ਹੋਰ ਅਪਡੇਟ ਇਹ ਵੀ ਆਈ ਹੈ ਕਿ ਈਡੀ ਹੁਣ ਭੁੱਲਰ ਨੂੰ ਕਿਸੇ ਵੀ ਵੇਲੇ ਹਿਰਾਸਤ ਦੇ ਵਿੱਚ ਲੈ ਸਕਦੀ ਹੈ। ਉਹ DIG ਭੁੱਲਰ ਦੇ ਰਿਮਾਂਡ ਦੀ ਮੰਗ ਕਰ ਸਕਦੇ ਹਨ। ਈਡੀ ਜਿਹੜਾ ਹਰਚਰਨ ਸਿੰਘ ਭੁੱਲਰ ਦਾ ਰਿਮਾਂਡ ਲੈਣ ਜਾ ਰਹੀ ਹੈ। ਮੰਗਲਵਾਰ ਨੂੰ ਈਡੀ ਦੀ ਟੀਮ ਚੰਡੀਗੜ੍ਹ ਵਿਖੇ ਪਹੁੰਚੀ ਸੀ ਅਤੇ ਉਸ ਟੀਮ ਨੇ ਜਿਹੜਾ ਸੀਬੀਆਈ ਨਾਲ ਵਿਸ਼ੇਸ਼ ਮੁਲਾਕਾਤ ਕੀਤੀ ਅਤੇ ਕਈ ਘੰਟੇ ਸੀਬੀਆਈ ਨਾਲ ਈਡੀ ਦੀ ਗੱਲਬਾਤ ਚੱਲੀ। ਇਸ ਤੋਂ ਬਾਅਦ ਆ ਜਿਹੜਾ ਕੁਝ ਨਿਕਲ ਕੇ ਉਹ ਸਾਹਮਣੇ ਆ ਸਕਦਾ, ਇਹ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਈਡੀ ਇਸ ਮਾਮਲੇ ਵਿੱਚ ਆਮਦਨ ਤੋਂ ਵੱਧ ਜਾਇਦਾਦ ਕਰਕੇ ਉਸ ਤੇ ਭੁੱਲਰ ਤੇ ਜਿਹੜਾ ਮਾਮਲਾ ਦਰਜ ਕਰ ਸਕਦੀ ਹੈ ਅਤੇ ਵਿਚੋਲੇ ਕ੍ਰਿਸ਼ਨੂ ਦੁਆਰਾ ਪ੍ਰਗਟ ਕੀਤੇ ਗਏ DIG ਦੇ ਸਬੂਤ ਅਤੇ ਇਸ ਮਾਮਲੇ ਦੇ ਵਿੱਚ ਹੁਣ DIG ਨੂੰ ਜਿਹੜਾ ਮੁਸ਼ਕਲਾਂ ਦੇ ਵਿੱਚ ਲਿਆ ਜਾ ਸਕਦਾ ਹੈ, ਈਡੀ ਵੱਲੋਂ ਹਿਰਾਸਤ ਦੇ ਵਿੱਚ ਲਿਆ ਜਾ ਸਕਦਾ ਹੈ, ਕਿਉਂਕਿ ਆਮਦਨ ਤੋਂ ਵੱਧ ਜਾਇਦਾਦ ਦਾ ਈਡੀ ਹੈ ਜਿਹੜਾ ਉਹ ਪਰਚਾ ਆਲਰੇਡੀ ਹੈ ਜਿਹੜਾ ਦਰਜ ਕਰਨ ਨੂੰ ਫਿਰ ਰਹੀ ਹੈ। ਪਰ ਇਸ ਮਾਮਲੇ ਦੇ ਵਿੱਚ ਹੁਣ ਜਿਹੜਾ ਤਾਜ਼ਾ ਅਪਡੇਟ ਤਿੰਨ ਨਿਕਲ ਕੇ ਆਈਆਂ ਨੇ ਕਿ ਇੱਕ ਪਹਿਲਾਂ ਤਾਂ ਹੁਣ ਵਿਚੋਲੇ ਨੂੰ ਅਲੱਗ ਕਰ ਦਿੱਤਾ ਗਿਆ, ਹੁਣ ਮਿਲਣ ਨਹੀਂ ਦਿੱਤਾ ਜਾਵੇਗਾ DIG ਨਾਲ। ਦੂਜਾ, ਮੁਅੱਤਲ DIG ਨੇ ਜੇਲ੍ਹ ਦੇ ਵਿੱਚ ਗੱਦੇ ਦੀ ਜਿਹੜੀ ਡਿਮਾਂਡ ਰੱਖ ਦਿੱਤੀ ਹੈ ਕਿ ਮੇਰੀ ਪਿੱਠ ਦੁਖ ਰਹੀ ਹੈ, ਮੈਨੂੰ ਨੀਂਦ ਨਹੀਂ ਆਉਂਦੀ, ਪੰਦਰਾਂ ਦਿਨ ਤੋਂ ਮੈਂ ਬਿਨਾਂ ਗੱਦੇ ਤੋਂ ਫਰਸ਼ ਤੇ ਸੋ ਰਿਹਾ। ਅਤੇ ਹੁਣ ਜਿਹੜਾ ਈਡੀ ਦੀ ਜਿਹੜੀ ਹੁਣ ਜਾਂਚ ਹੈ ਉਹ ਤੇਜ਼ ਹੋ ਚੁੱਕੀ ਹੈ, ਈਡੀ ਕਦੇ ਵੀ ਉਸ ਨੂੰ ਹਿਰਾਸਤ ਦੇ ਵਿੱਚ ਲੈ ਸਕਦੀ ਹੈ। ਸੀਬੀਆਈ ਨੇ ਇਹ ਵੀ ਕਿਹਾ ਹੈ ਕਿ ਜਿਹੜਾ ਮੁਅੱਤਲ DIG Harcharan Singh Bhullar ਹੈ ਉਹ ਜਾਂਚ ਦੇ ਵਿੱਚ ਸਹਿਯੋਗ ਨਹੀਂ ਕਰ ਰਿਹਾ। ਫਿਲਹਾਲ ਉਹਨਾਂ ਨੇ ਤਾਜ਼ਾ ਰਿਮਾਂਡ ਨਹੀਂ ਮੰਗਿਆ, ਕਿਉਂਕਿ ਦਸ ਦਿਨਾਂ ਦਾ ਰਿਮਾਂਡ ਹੈ ਜਿਹੜਾ ਅਲੱਗ-ਅਲੱਗ ਸੈਸ਼ਨਾਂ ਦੇ ਵਿੱਚ ਸੀਬੀਆਈ ਵੱਲੋਂ ਲਿਆ ਗਿਆ ਸੀ। ਹੁਣ ਤਾਜ਼ਾ ਰਿਮਾਂਡ ਨਹੀਂ ਲਿਆ ਕਿਉਂਕਿ ਸਹਿਯੋਗ ਭੁੱਲਰ ਵੱਲੋਂ ਸੀਬੀਆਈ ਨੂੰ ਨਹੀਂ ਕੀਤਾ ਜਾ ਰਿਹਾ। ਇਸ ਕਰਕੇ ਹੁਣ ਸੀਬੀਆਈ ਦੀ ਵਿਸ਼ੇਸ਼ ਅਦਾਲਤ ਨੇ ਉਹਨਾਂ ਨੂੰ ਜਿਹੜਾ ਵਿਸ਼ੇਸ਼ ਕੋਰਟ ਨੇ ਜਿਹੜਾ ਵੀਹ ਨਵੰਬਰ ਤੱਕ ਜੁਡੀਸ਼ੀਅਲ ਹਿਰਾਸਤ ਦੇ ਵਿੱਚ ਭੇਜ ਦਿੱਤਾ। ਪਰ ਵੱਡੀ ਗੱਲ ਇਹ ਹੈ ਕਿ ਇਸ ਹਿਰਾਸਤ ਦੇ ਦੌਰਾਨ ਹੁਣ DIG ਭੁੱਲਰ ਦੀਆਂ ਨੀਂਦਾਂ ਉੱਡ ਗਈਆਂ ਹਨ, ਕਿਉਂਕਿ ਉਹਨਾਂ ਨੂੰ ਨੀਂਦ ਨਹੀਂ ਆ ਰਹੀ ਅਤੇ ਉਹਨਾਂ ਨੇ ਜਿਹੜਾ ਗੱਦੇ ਦੀ ਮੰਗ ਕੀਤੀ ਹੈ। ਭੁੱਲਰ ਨੂੰ ਬਾਰ-ਬਾਰ ਇਹ ਸਵਾਲ ਪੁੱਛੇ ਗਏ ਹਨ, ਪਰ ਉਹ ਸਹੀ ਸਵਾਲਾਂ ਦੇ ਜਵਾਬ ਦੇਣ ਦੇ ਵਿੱਚ ਅਸਫਲ ਰਿਹਾ। ਸੀਬੀਆਈ ਸੂਤਰਾਂ ਅਨੁਸਾਰ ਗ੍ਰਿਫਤਾਰ ਵਿਚੋਲਾ ਕ੍ਰਿਸ਼ਨੂ ਸ਼ਾਰਦਾ ਦੇ ਮੋਬਾਈਲ ਫੋਨਾਂ ਅਤੇ ਇਲੈਕਟ੍ਰੋਨਿਕ ਡਿਵਾਈਸਾਂ ਤੇ ਭ੍ਰਿਸ਼ਟਾਚਾਰ ਦੇ ਸੌਦਿਆਂ ਦੇ ਸਬੂਤ ਮਿਲੇ ਹਨ।
ਅਤੇ ਏਜੰਸੀ ਦਾ ਦਾਅਵਾ ਹੈ ਕਿ ਕ੍ਰਿਸ਼ਨੂ ਨੇ ਇਹਨਾਂ ਅਧਿਕਾਰੀਆਂ ਦੀ ਵਰਤੋਂ ਤਬਾਦਲਿਆਂ ਅਤੇ ਤਾਇਨਾਤੀਆਂ ਵਿੱਚ ਹੇਰਾਫੇਰੀ ਕਰਨ ਨੂੰ ਲੈ ਕੇ ਕੀਤੀ ਹੈ, ਐਫ ਆਈ ਆਰ ਰੱਦ ਕਰਨ ਅਤੇ ਮਾਮਲਿਆਂ ਨੂੰ ਪ੍ਰਭਾਵਿਤ ਕਰਨ ਲਈ ਕੀਤੀ ਹੈ। ਹੁਣ ਈਡੀ ਵੱਲੋਂ ਰਿਕਾਰਡ ਆਪਣੇ ਕਬਜ਼ੇ ਵਿੱਚ ਲੈਣ ਤੋਂ ਬਾਅਦ ਭੁੱਲਰ ਤੋਂ ਜਿਹੜਾ ਪੁੱਛਗਿੱਛ ਵਿੱਚ ਸ਼ਾਮਲ ਅਧਿਕਾਰੀਆਂ ਦੇ ਨਾਮ ਜਨਤਕ ਹੋ ਸਕਦੇ ਹਨ। ਵੀਹ ਨਵੰਬਰ ਤੱਕ ਜੁਡੀਸ਼ੀਅਲ ਕਸਟਡੀ 'ਚ ਹੁਣ ਜਿਹੜਾ ਨਵੰਬਰ ਤੱਕ ਇਹਨਾਂ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੁੱਲਰ ਨੂੰ ਭੇਜ ਦਿੱਤਾ ਗਿਆ। ਸੋ ਹੋ ਸਕਦਾ ਹੈ ਕਿ ਹੁਣ ਹੋਰ ਵੱਡੇ ਖੁਲਾਸੇ ਹੋ ਸਕਣ, ਕਿਉਂਕਿ ਜਿਹੜਾ ਵਿਚੋਲਾ ਕ੍ਰਿਸ਼ਨੂ ਹੈ, ਕ੍ਰਿਸ਼ਨੂ ਸ਼ਾਰਦਾ, ਉਸ ਦੀ ਡਾਇਰੀ ਨੇ ਅਹਿਮ ਖੁਲਾਸੇ ਕੀਤੇ ਹਨ ਅਤੇ ਹੁਣ ਦੋਵਾਂ ਦੀ ਮੁਲਾਕਾਤ ਜੇਲ੍ਹ ਦੇ ਵਿੱਚ ਬੰਦ ਕਰ ਦਿੱਤੀ ਗਈ ਹੈ, ਕਿਉਂਕਿ ਮੁਅੱਤਲ ਡੀਆਈਜੀ ਆਪਣਾ ਪ੍ਰਭਾਵ ਪਾ ਸਕਦੇ ਹਨ। ਅਤੇ ਇਹ ਵੀ ਕਿਹਾ ਜਾ ਰਿਹਾ ਕਿ ਵਿਚੋਲਾ ਕ੍ਰਿਸ਼ਨੂ ਹੁਣ ਜਿਹੜਾ ਸਰਕਾਰੀ ਗਵਾਹ ਬਣਨ ਨੂੰ ਤਿਆਰ ਹੋ ਚੁੱਕਿਆ ਹੈ ਅਤੇ ਵੱਡੇ ਖੁਲਾਸੇ ਜਿਹੜਾ ਵਿਚੋਲਾ ਕ੍ਰਿਸ਼ਨੂ ਆ ਉਹ ਕਰ ਸਕਦਾ। ਸੋ ਹੁਣ ਮਹਿੰਗੇ ਗੱਦਿਆਂ ਤੇ ਸੌਣ ਵਾਲੇ ਡੀਆਈਜੀ ਨੂੰ ਹੁਣ ਜੇਲ੍ਹ ਦੇ ਵਿੱਚ ਨੀਂਦ ਨਹੀਂ ਆ ਰਹੀ, ਨੀਂਦਾਂ ਉੱਡ ਗਈਆਂ ਹਨ। ਫਿਲਹਾਲ ਜਿਹੜਾ ਕੋਰਟ ਨੇ ਕਿਹਾ ਹੈ ਕਿ ਤੁਸੀਂ ਇਹ ਆਵੇਦਨ ਜੇਲ੍ਹ ਦੇ ਵਿੱਚ ਜਿਹੜਾ ਪੇਸ਼ ਕਰੋ ਤਾਂ ਜੋ ਤੁਹਾਡੀ ਸੁਣਵਾਈ ਹੋ ਸਕੇ, ਪਰ ਸੀਬੀਆਈ ਨੇ ਵੀ ਇੱਕ ਤਰ੍ਹਾਂ ਤਰੀਕੇ ਨਾਲ ਉਹਨਾਂ ਨੂੰ ਨਕਾਰ ਦਿੱਤਾ। ਸੋ ਮੈਡੀਕਲ ਸਹੂਲਤ ਦੇ ਅਨੁਸਾਰ ਉਹਨਾਂ ਨੇ ਅਰਜ਼ੀ ਦਿੱਤੀ ਸੀ ਕਿ ਮੈਨੂੰ ਨੀਂਦ ਨਹੀਂ ਆਉਂਦੀ, ਮੇਰੀ ਪਿੱਠ ਦੇ ਵਿੱਚ ਦਰਦ ਹੈ, ਮੈਨੂੰ ਗੱਦਾ ਦਿੱਤਾ ਜਾਵੇ। ਫਿਲਹਾਲ ਇਹ ਵੱਡੀ ਅਪਡੇਟ ਹੈ। ਸੋ ਇਸ ਦੇ ਨਾਲ ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਦੀਆਂ ਮੁਸ਼ਕਲਾਂ ਦੇ ਵਿੱਚ ਲਗਾਤਾਰ ਵਾਧਾ ਹੁੰਦਾ ਜਾ ਰਿਹਾ ਹੈ ਤੇ ਦੇਖਣਾ ਇਹ ਹੋਵੇਗਾ ਕਿ ਵੀਹ ਨਵੰਬਰ ਤੱਕ ਜਿਹੜੀ ਜੁਡੀਸ਼ੀਅਲ ਨਿਆਂਇਕ ਹਿਰਾਸਤ ਮਿਲੀ ਹੈ ਉਸ ਦੇ ਦੌਰਾਨ ਭੁੱਲਰ ਹੋਰ ਕੀ ਖੁਲਾਸੇ ਕਰ ਸਕਦੇ ਹਨ ਅਤੇ ਦੋਵੇਂ ਵਿਚੋਲਾ ਅਤੇ ਕ੍ਰਿਸ਼ਨੂ ਬੁੜੈਲ ਜੇਲ੍ਹ ਦੇ ਵਿੱਚ ਬੰਦ ਹਨ।